ਅੰਮ੍ਰਿਤਸਰ ਵਿੱਚ ਪੁਲਿਸ ਦੇ ਰਵੱਈਏ ਤੇ ਇੱਕ ਵਾਰ ਫਿਰ ਵੱਡਾ ਸਵਾਲ ਕਿਉਂਕਿ ਮਦਦ ਮੰਗਣ ਆਏ ਨੌਜਵਾਨ ਨੇ ਹੀ ਪੁਲਿਸ ਤੇ ਕੁੱਟਮਾਰ ਬਸ਼ਲੂਕੀ ਅਤੇ ਥਾਣੇ ਅੰਦਰ ਬੰਦ ਕਰਨ ਦੇ ਗੰਭੀਰ ਦੋਸ਼ ਲਗਾਏ ਹਨ ਪੀੜਤ ਦਾ ਦਾਵਾ ਹੈ ਕਿ ਛੇੜਛਾੜ ਤੋਂ ਬਚਣ ਲਈ ਉਹ ਥਾਣੇ ਗਿਆ ਪਰ ਉਲਟਾ ਉਸ ਤੋਂ ਮੋਬਾਈਲ ਸ਼ੀਨ ਕੇ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ ਅਤੇ ਬੇਰਹਿਮੀ ਨਾਲ ਮਾਰਿਆ ਗਿਆ ਇੱਥੋਂ ਤੱਕ ਕਿ ਇੱਕ ਮੁਲਾਜ਼ਮ ਨੇ ਸੰਜ ਮਾਰਿਆ ਅੱਜ ਤੈਨੂੰ ਬਰਥਡੇ ਗਿਫਟ ਦਿੱਤਾ ਪਰ ਪੁਲਿਸ ਨੇ ਸਾਰੇ ਦੋਸ਼ ਰੱਦ ਕਰ ਦਿੱਤੇ ਹਨ ਕਹਿੰਦੇ ਨੌਜਵਾਨ ਨਸ਼ੇ ਵਿੱਚ ਸੀ ਪੁਲਿਸ ਨਾਲ ਗਾਲੀ ਗਲੋਚ ਕਰ ਰਿਹਾ ਸੀ ਅਤੇ ਸੱਟਾ ਉਸ ਨੂੰ ਬੈਰੀਅਰ ਨਾਲ ਵੱਜਨ ਕਰਨ ਲੱਗਿਆ ਹਨ ਮਾਮਲਾ ਹੁਣ ਦੋਸ਼ ਤੇ ਜਵਾਬੀ ਦੋਸ਼ਾ ਵਿੱਚ ਕਿਰਿਆ ਹੈ ਸੱਚ ਕੀ ਹੈ ਇਹ ਤਾਂ ਜਾਂਚ ਹੀ ਦੱਸੇਗੀ ਮਾਫੀ ਮੰਗਣ ਕਰਨਾ ਆ ਗਿਆ ਮੈਂ ਭਾਈ ਕੁਝ ਹੋਰ ਕਰਦਾ ਕਿ ਉਹ ਬੰਦਾ ਮੈਨੂੰ ਬੰਦ ਕਰਦਾ ਯਾਰ ਭਾਜੀ ਮੈਨੂੰ ਨਜਾਇਜ਼ ਤੇ ਕੁੱਟਿਆ ਮੈਂ ਆਇਆ ਨਾ ਰਿਸਪੈਕਟ ਲਈ ਮੈਂ ਤਾਂ ਸਭ ਕੀ ਗੱਲ ਹੋਈਦਾ ਸੀ ਤੁਸੀਂ ਮੈਨੂੰ ਕਿ ਆ ਹੋਇਆ ਮੈਂ ਸੱਚੋ ਸਾਬ ਨਾਲ ਵੀ ਗੱਲ ਕੀਤੀ ਆ ਮੈਂ ਕਿਹਾ ਭਾਜੀ ਤੁਹਾਨੂੰ ਨਜਾਇਜ਼ ਕੁੱਟ ਮੈਨੂੰ ਕਹਿੰਦਾ ਲੈ ਤੁਸੀਂ ਐਵੇਂ ਮਦਦ ਕਰਨ ਆਏ ਤੇਰੇ ਕੀ ਦੀ ਭਾਜੀ ਮਾਫੀ ਮੰਗਾਂ ਤੁਸੀਂ ਕੁੱਟ ਕੇ ਉਹਨੂੰ ਕਰ ਜ਼ਬਰਦਸਤੀ ਨਿਕਾਲਿਆ ਤੁਸੀਂ ਜਦੋਂ ਮੁਲਾਇਆ ਕਿਉਂ ਨਹੀਂ ਕਰਾਇਆ ਮੈਨੂੰ ਦੱਸੋ ਜੋ ਨੇ ਸ਼ਰਾਬ ਪੀਤੀ ਸੀ ਪੁਲਿਸ ਦੀ ਪਹਿਲੀ ਡਿਊਟੀ ਕੀ ਬੰਦੀ ਆ ਮੁਲਾਇਆ ਕਰੋ ਕੋਈ ਵੀ ਸਿਦਾਰ ਨਹੀਂ ਇਹਦਾ ਉਹ ਆਪਣੇ ਮੂੰਹ ਨਹੀਂ ਨਹੀਂ ਬੈਸੋ ਨਹੀਂ ਉਹ ਤਾਂ ਆਪਣੇ ਮੋਹਰੇ ਮੈਂ ਕਿਹਾ ਕੋਈ ਮੁੰਡਿਆਂ ਨੂੰ ਕਹਿ ਨਾ ਕੁਝ ਕਰਨਾ ਤਾਂ ਕਰ ਲਓ ਆ ਬੰਦਾ ਕੋਈ ਯਾਰ ਸਰ ਇਹਦਾ ਸੰਦੀਪ ਸ਼ਰਮਾ ਜੀ ਇੱਕ ਹੀ ਗਲਬਤ ਹੋਈ ਜਿਹੜਾ ਸਰ ਮੈਂ ਇੱਥੇ ਆਈ ਮਦਦ ਕਰ ਮੰਗਣ ਠੀਕ ਹੈ ਆਪਾਂ ਨੇ ਉਹ ਪੰਜਾਬ ਪੁਲਿਸ ਕਰਦੀ ਮਦਦ ਤੇ ਮੈਨੂੰ ਨਹੀਂ ਪਤਾ ਕਿ ਕਵਤਤ ਨਹੀਂ ਅਗੂਦੀ ਭੁੱਡੇਗੇ ਠੀਕ ਹੈ ਸਰ ਤੇ ਇਹਨਾਂ ਨੇ ਕੀ ਕੀਤਾ ਮੈਨੂੰ ਉੱਥੇ ਮੁੰਡੇ ਤੰਗ ਕਰਦੇ ਬੈਠੇ ਸਰ 24/7 ਆਇਆ ਹੀ ਸਮਾਨ ਲਾਂ ਤਾਂ ਮੁੰਡੇ ਮੈਂ ਤਾਂ ਕਹਿੰਦਾ ਮੈਂ ਪੁਲਿਸ ਨੂੰ ਕਿਹਾ ਮੈਂ ਸਭ ਨੂੰ ਤੰਗ ਕਰਦੇ ਪਏ ਆ ਤੇ ਇਹਨਾਂ ਨੇ ਮੈਨੂੰ ਥਾ ਕੇ ਥੱਪੜ ਮਾਰ ਤੂੰ ਕਰਦਾ ਮੈਂ ਰੱਤ ਫੇ ਪੂਰੀ ਦੁਨੀਆ ਕੀ ਕਰਦੇ ਬੇਰਾ ਸਭ ਨੂੰ ਥੱਪੜ ਮਾਰ ਤੇ ਇਸ ਬੰਦੇ ਨੇ ਮੈਨੂੰ ਫੇਰ ਮੈਂ ਵੀਡੀਓ ਬਣਾਣੀ ਸ਼ੁਰੂ ਕਰਤੀ ਤੇ ਇਸ ਬੰਦੇ ਨੇ ਫੇਰ ਮੈਨੂੰ ਮਾਰਿਆ ਪਿੱਟਿਆ ਅੰਦਰ ਲੈ ਕੇ ਗਿਆ ਹੱਥਕੜੀਆਂ ਪਾਈਆਂ ਲਾਸ਼ਾ ਪਾ ਆ ਪੀਆਂ ਸੇਟ ਤੇ ਬੂਟ ਮਾਰੇ ਕਿੰਨਾ ਕੁਛ ਕੀਤਾ ਮੈਨੂੰ ਅੰਦਰ ਬਿਠਾ ਕੇ ਹਾਂਜੀ ਸਰ ਕੰਦਾ ਇੱਕ ਬੰਦਾ ਆਇਆ ਕੋਈ ਸਿਵਲ ਤੇ ਉਹਨੂੰ ਕੰਦਾ ਨਾ ਕਰਨਾ ਕੁਛ ਕਰਨਾ ਤੇ ਕਰਦਾ ਇਹਦਾ ਕੀ ਮਤਲਬ ਹੋਇਆ ਇਹ ਪੰਜਾਬ ਪੁਲਿਸ ਤੇ ਮੁਝਲਾ ਕਰਾਉਂਦੇ ਸੁੱਦੀ ਇੱਕ ਸੁਦੀ ਦੀ ਹੈਲਪ ਕਰਾਉਂਦੇ ਭੇਜੇ ਇਹ ਉਹਨਾਂ ਵੱਲੋਂ ਹਾਂਜੀ ਉਹਨਾਂ ਵੱਲੋਂ ਲਾਜਮ ਵੱਲੋਂ ਲਾਜਮ ਵੱਲੋਂ ਕਿ ਗੱਲ ਕਰ ਸੀਸੀਟੀਵੀ ਕੈਮਰੇ ਤੇ ਮੈਨੂੰ ਕੋਈ ਗਲਤ ਕੁਛ ਨਹੀਂ ਸਰ ਮੈਂ ਆਇਆ ਮੈਂ ਮਦਦ ਕਰ ਮੰਗਣ ਆ ਤੇ ਇਹਨਾਂ ਨੇ ਕਿ ਤੂੰ ਕਰਦਾ ਬਾ ਰਾਤੀ ਮੂੰਹ ਚਪੇੜ ਮਾਰ ਕੇ ਕਿੰਦੇ ਮੈਂ ਕਿਹਾ ਕੀ ਮਤਲਬ ਇਹਨੇ ਖੁਦ ਕੀਤੀ ਜੇ ਤੁਸੀਂ ਗਲਤ ਬੋਲੇ ਸੀ ਸੀਸੀਟੀਵੀ ਕੈਮਰਾ ਦੇਖੋ ਮੈਂ ਵੀਡੀਓ ਬਣਾਉਂਦਾ ਹੋਵਾਂਗਾ ਪਿੱਛੋਂ ਆ ਕੇ ਮੈਨੂੰ ਕੁੱਟਦਾ ਪਿਆ ਸੀ ਸਾਰੀ ਵੀਡੀਓ ਕੰਮ ਸਰ ਮੈਂ ਵੀ ਕੀਤੀ ਕੀਤੀ ਹੁੰਦੀ ਤੇ ਮੇਰੀ ਮੈਡੀਕਲ ਦੋ ਮੈਡੀਕਲ ਕਿਉਂ ਨਹੀਂ ਬਣਾਇਆ ਹੋਰ ਵੀ ਤੁਹਾਡੇ ਨਾਲ ਕੋਈ ਗੱਲ ਨਹੀਂ ਮੈਂ ਇਕੱਲਾ ਹੀ ਸੀ ਸਰ ਤੇ ਇਕੱਲਾ ਵੇਖ ਕੇ ਇਹਨਾਂ ਨੇ ਪੈ ਗਏ ਮੈਨੂੰ ਇਹ ਕਿੰਨੇ ਜਣੇ ਸੀ ਇਹ ਤਿੰਨ ਚਾਰ ਜਣੇ ਇੱਕ ਹੋਰ ਇੱਕ ਪੁਲਿਸ ਮੁਲਾਜ਼ਮ ਬਾਹਰ ਬੈਠੇ ਸੀ ਤੇ ਦੋ ਪੁਲਿਸ ਵਾਲੇ ਇੱਕ ਸਰਦਾਰ ਜੀ ਘਾਜ ਅੰਦਰ ਬੈਠਾ ਕੋਟ ਕੇ ਤੁਹਾਨੂੰ ਛੱਡਤਾ ਨੇ ਕੋਟ ਕੇ ਫਸੇਰੇ ਅੱਛਾ ਕੀ ਕਹਿੰਦੇ ਜਾਓ ਹੁਣ ਕਹਿੰਦੇ ਜਾਓ ਮਾਹੀ ਪੋਟਰੀ ਆ ਤੇਰੇ ਬਰਥਡੇ ਗਿਫਟ ਮਿਲ ਗਿਆ ਤੈਨੂੰ ਆ ਕੰਦਰ ਅੱਛਾ ਤੁਹਾਡਾ ਬਰਥਡੇ ਸੀਗਾ ਮੇਰਾ ਅਗਲੇ ਦਿਨ ਕਹਿੰਦੇ ਮੈਂ ਤੇਰਾ ਬਰਥਡੇ ਮੈਂ ਕਿਹਾ ਉਹਨਾਂ ਨੇ ਕਹਿੰਦੇ ਤੇਰਾ ਬਰਥਡੇ ਮੈਂ ਕਿਹਾ ਮੇਰਾ ਬਰਥਡੇ ਤਾਂ ਕਹਿੰਦੇ ਤੇਰਾ ਫੇਰ ਵੀ ਤੇਰਾ ਬਰਥਡੇ ਗਿਫਟ ਮਿਲ ਗਿਆ ਇਹ ਇਹ ਕਿਹਦਾ ਦੀ ਮੰਗ ਕੀਤੀ ਹੈ ਮੇਰੀ ਮੰਗ ਨੂੰ ਇਨਸਾਫ ਦੇ ਦਵਾਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਲੋਕ ਤੇ ਲੋਕ ਪੰਜਾਬ ਪੁਲਿਸ ਤੋਂ ਮਦਦ ਵਸੇ ਆਉਂਦੇ ਵੇ ਤੁਹਾਨੂੰ ਇਸ ਤਰ੍ਹਾਂ ਦੇ ਕੰਮ ਜਿੱਤਰਾ ਨੇ ਵੱਲੇ ਠੀਕਾ ਕਿਸ ਤਰ੍ਹਾਂ ਦੀ ਕਾਰਵਾਈ ਪ੍ਰਸ਼ਾਸਨ ਦੇ ਘਰ ਹੋਣੀ ਹੈ ਇਹਨਾਂ ਤੇ ਆਹ ਨਹੀਂ ਸਾਹੀ ਸਰ ਕਿਉਂਕਿ ਆਪਾਂ ਮਦਦ ਮੰਗ ਰਹੇ ਆ ਆਮ ਜਨਤਾ ਕੀ ਆਹ ਦੇ ਕਰਕੇ ਤੇ ਬਣੇ ਸਾਡੀ ਜੀਐਸਟੀ ਕਰਕੇ ਤੁਸੀਂ ਸਰਕਾਰ ਨੂੰ ਕੀ ਮੰਗ ਕਰਦੇ ਤੁਸੀਂ ਸਰਕਾਰ ਇਨਸਾਫ ਚਾਹੀਦਾ ਮੈਨੂੰ ਸਰ ਬਸ ਭਾਈ ਵੇਖੋ ਆ ਮੁੰਡਾ ਵਾ ਉਹ ਆਪਣੇ ਮੂੰਹੋਂ ਕਹਿੰਦਾ ਮੈਂ ਗੇਵਾਂ ਠੀਕ ਆ ਉਹਦਾ ਮੈਨੂੰ ਫੋਨ ਆਇਆ ਕਿ ਭਾਜੀ ਮੈਂ ਰਾਤੀ 1:30 ਵਜੇ ਇੱਥੇ 24/7 ਤੇ ਆਇਆ ਆ ਮੇਨੂੰ ਮੁੰਡੇ ਤੰਗ ਕਰਨਦੇ ਸੀ ਤੇ ਮੈਂ ਗ੍ਰੀਨ ਐਮ ਨੂੰ ਚੌਂਕੀ ਤੇ ਆਪਣੀ ਕੰਪਲੇਂਟ ਲਾਗੇਗਾ ਕਿ ਭਾਜੀ ਮੈਨੂੰ ਮੁੰਡੇ ਤੰਗ ਕਰਨਦੇ ਨੇ ਕਹਿੰਦੇ ਇਹਨਾਂ ਨੇ ਮੇਰੇ ਨਾਲ ਥੱਪੜ ਮਾਰਦਾ ਕਿ ਤੂੰ ਰਾਤੀ ਇੱਥੇ ਕੀ ਕਰਦਾ ਕਹਿੰਦਾ ਮੈਂ ਆਪਣੇ ਕੈਮਰੇ ਤੋਂ ਵੀਡੀਓ ਬਣਾਈ ਕਿ ਆਹ ਦੇਖੋ ਪੰਜਾਬ ਪੁਲਿਸ ਮੈਨੂੰ ਨਜਾਇਜ਼ ਥੱਪੜ ਮਾਰਿਆ ਕਹਿੰਦੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਹਤਕੜੀਆਂ ਲਾਈਆਂ ਸਾਹਮਣੇ ਕੋਈ ਕਮਰਾ ਉਹ ਉੱਥੇ ਬੰਦ ਕੀਤਾ ਉੱਥੇ ਮੈਨੂੰ ਵਾਵਾ ਸੋਟੀਆਂ ਨਾਲ ਕੁੱਟਿਆ ਤੇ ਮੇਰੇ ਸਿਰ ਤੇ ਬੂਟ ਮਾਰੇ ਤੇ ਇੱਕ ਮੁੰਡਾ ਇਹਨਾਂ ਦਾ ਕੋਈ ਪ੍ਰਾਈਵੇਟ ਸੀਗਾ ਵਰਦੀ 'ਚ ਉਹਨੂੰ ਕਹਿੰਦੇ ਗੇਗਾ ਇਹਨਾਂ ਨੂੰ ਕੁਝ ਕਰਨਾ ਤੇ ਕਰ ਲੈ ਕੀ ਭਾਜੀ ਕੀ ਵਾਕਿਆ ਹੋਇਆ ਪੁਲਿਸ ਦੀ ਵੀ ਸੁਣੀ ਵੇਖੋ ਆਪਾਂ ਵੀ ਪੰਜਾਬ ਪੁਲਿਸ ਦੀ ਪੂਰੀ ਰਿਸਪੈਕਟ ਕਰਦੇ ਆ ਇਹ ਸਾਡੀ ਸੁਰੱਖਿਆ ਲਈ ਆ ਲੇਕਿਨ ਇਹ ਤਾਂ ਨਹੀਂ ਨਾ ਕਿ ਕੋਈ ਗਲਤ ਕੰਮ ਕਰੋ ਤਾਂ ਅਸੀਂ ਬੋਲੀਏ ਵੀ ਨਾ ਅੱਗੋਂ ਮੈਨੂੰ ਕਹਿੰਦੇ ਤੁਸੀਂ ਐਵੇਂ ਮਦਦ ਕਰਨ ਆਏਂ ਲੋਕਾਂ ਦੀ ਯਾਰ ਅਸੀਂ ਮਦਦ ਕਰਨ ਆਏ ਆ ਅਸੀਂ ਕੋਈ ਮੈਂ ਤੁਹਾਨੂੰ ਕੁਝ ਕਹਿਤੋ ਨਾ ਦਿੱਤਾ ਤੁਹਾਡਾ ਕੋ ਇਨਸਾਫ ਦੀ ਮੰਗ ਕਰਨ ਹੀ ਆਏ ਆ ਉਲਟਾ ਸਾਨੂੰ ਗਲਤ ਕਹਿਂਦੇ ਦੱਸੋ ਤੁਸੀਂ ਹੁਣ ਦੱਸੋ ਉਹਦਾ ਉਹਦਾ ਕੀ ਕਸੂਰ ਵਿਚਾਰੇ ਦਾ ਉਹ ਗੇ ਹੈਗਾ ਤੇ ਉਹ ਤਾਂ ਆਪਣੇ ਮੂੰਹੋਂ ਕਹਿੰਦਾ ਮੈਨੂੰ ਰੱਬ ਨੇ ਬਣਾਇਆ ਦਾ ਮੇਰਾ ਕੀ ਕਸੂਰ ਆ ਉਹ ਮਰ ਜਾਏ ਵਿਚਾਰਾ ਯਾ ਤਾਂ ਫਿਰ ਕਹਿ ਦੋ ਕਿ ਗੇ ਨੂੰ ਉਹ ਸਮ ਏ ਕੋਈ ਇਹਦਾ ਖਾਸ ਆ ਪੁਲਿਸ ਵਾਲਿਆਂ ਦਾ ਏ ਪੁਲਿਸ ਦੀ ਪਹਿਲੀ ਡਿਊਟੀ ਹੁੰਦੀ ਆ ਕਿ ਜੇ ਤੁਸੀਂ ਕਿਸੇ ਨੂੰ ਫੜਦੇ ਹੋ ਉਹਦਾ ਮੁਲਾਇਆ ਕਰਾਓ ਕਿ ਉਹਨੇ ਡਰਿੰਕ ਕੀਤੀ ਆ ਉਤੋਂ ਤੁਸੀਂ ਕਿਧੋਂ ਰਾਹ ਚ ਫੜ ਕੇ ਲਿਆਏ ਉਹ ਤਾਂ ਵਿਚਾਰਾ ਆਪ ਚੋਂ ਕੀ ਆਇਆ ਤੁਹਾਡੇ ਕੋਲ ਹੈਲਪ ਮੰਗਣ ਆ ਲਈ ਭਾਵੇਂ ਉਹਨੇ ਡਰਿੰਕ ਵੀ ਕੀਤੀ ਆ ਯਾਰ ਮੰਨ ਲਓ ਜੇ ਰੋ ਤੁਹਾਡੇ ਦਰਬਾਰ ਤੇ ਤੁਹਾਡੇ ਕੋਲ ਹੈਲਪ ਮੰਗਣ ਆ ਹੀ ਗਿਆ ਔਰ ਨਾ ਗਲਤ ਹੋਣ ਦਿਆ ਵਾ ਇਹਦਾ ਮਤਲਬ ਉਹਨੇ ਸ਼ਰਾਬ ਪੀਤੀ ਤੇ ਉਹਨੂੰ ਕੋਈ ਮਾਰ ਦੇ ਜਾਂ ਕੁਝ ਕਰ ਦੇ ਉਹ ਪੈ ਡਿੱਗਿਆ ਉਹ ਭਾਜੀ ਆ ਡਿੱਗਣ ਦੇ ਨਿਸ਼ਾਨ ਇਦਾਂ ਸੰਜੂ ਮੋਟਰਸਾਈਕਲ ਤੇ ਆਪ ਆਇਆ ਤੇ ਮੋਟਰਸਾਈਕਲ ਭਾਜੀ ਇਧਰ ਇਧਰ ਆ ਡਿੱਗਣ ਦੇ ਨਿਸ਼ਾਨੇ ਦੱਸੋ ਮੈਨੂੰ ਆ ਦੱਸੋ ਆ ਡਿੱਗਣ ਦੇ ਨਿਸ਼ਾਨੇ ਭਾਈ ਦੱਸੋ ਮੈਨੂੰ ਤੁਸੀਂ ਘਟੋ ਘਟ ਇੰਨਾ ਤਾਂ ਕਰੋ ਕਿ ਚਲੋ ਯਾਰ ਠੀਕ ਆ ਜੇ ਬਾਈ ਜਸ ਤੁਹਾਨੂੰ ਲੱਗਦਾ ਗਲਤ ਆ ਤੁਸੀਂ ਸੌਰੀ ਫੀਲ ਕਰਾ ਦਿਓ ਆਪਾਂ ਕੋਈ ਲੜਨਾ ਧੜਨਾ ਅਸੀਂ ਤਾਂ ਆਪ ਕਹਿੰਨੇ ਕਿ ਪੰਜਾਬ ਪੁਲਿਸ ਸਾਡੀ ਸੁਰੱਖਿਆ ਲਈ ਹੈ ਲੇਕਿਨ ਉਤੋਂ ਕਹਿੰਦਾ ਤੁਸੀਂ ਕਿਉਂ ਮਦਦ ਲਈ ਆਗੇ ਦੱਸ ਮਦਦ ਲਈ ਜ ਸਾਡੇ ਵਰਗੇ ਨਹੀਂ ਆਣਗੇ ਤਾਂ ਫਿਰ ਆਣਗੇ ਕੋਲ ਫਿਰ ਤਾਂ ਤੁਸੀਂ ਜਿੰਨਾ ਮਰਜ਼ੀ ਧੱਕਾ ਕਰੀ ਜਾਓਗੇ ਯਾਰ ਇੱਕ ਠੀਕ ਹੈ ਕਿਹੜਾ ਇੱਕ ਮੁੰਡਾ ਆਇਆ ਸੀ ਰਾਤ ਕਹਿੰਦਾ ਵੀ ਇੱਥੇ ਫੋਟੋ ਮਾਰ ਲਈ ਕੀ ਮਾਰਨਾ ਦੀ ਇਹ ਰਾਤ 3 ਵਜੇ ਆਇਆ ਮਲਾਜ਼ਮਾਂ ਤੋਂ ਚਰਾਬੇ ਦੀ ਪੀਤੀ ਹੋਈ ਸੀ ਤੇ ਮਲਾਜਮ ਨੂੰ ਆ ਕੇ ਗਲਤ ਬੋਲਣ ਲੱਗਿਆ ਇਹ ਜੱਗ ਦਾ ਵੀ ਇਹ ਮੋਟਛਲ ਭਜਾਉਣ ਲੱਗਾ ਤੇ ਇਹਦਾ ਮੋਟਛਲ ਬੈਰੀਏ ਤੇ ਵੱਜਾ ਤੇ ਥੱਲੇ ਡਿੱਗਿਆ ਤੇ ਇਹਦੇ ਗੋਡੇ ਤੇ ਸੱਟ ਲੱਗ ਗਈ ਤੇ ਮਲਾਜਮਾ ਕੋ ਇਹ ਗਲਤ ਬੋਲ ਕੇ ਜਦੋਂ ਜਾਣ ਲੱਗਾ ਇਹ ਫਿਰ ਕੈਮਰੇ 'ਚ ਵੀਡੀਓ ਬਣਾਉਣ ਲੱਗਾ ਤੇ ਮਲਾਜਮਾ ਨੂੰ ਵੀ ਉਲਟਾ ਬੋਲਣ ਲੱਗਿਆ ਸਰ ਮਲਾਜਮਾ ਗਲਤ ਬੋਲ ਕੇ ਕਰਕੇ ਉੱਤੇ ਕੁੱਟਮਾਰ ਵੀ ਹੈ ਨਹੀਂ ਕੁੱਟਮਾਰ ਵੀ ਕੀਤੀ ਕੋਈ ਵੀ ਸਿਰਫ ਉਹ ਡਿੱਗਣ ਕਰਕੇ ਛੱਟ ਲੱਗੀ ਹੈ ਜੀ